ਆਪਾਂ ਕਈ ਵਾਰ ਜਦੋਂ ਰਾਹ ਤੋਂ ਲੰਘਦੇ ਹਾਂ, ਗਲੀ ਪਈ ਸੜਕ 'ਤੇ ਜਾਂਦੇ ਹਾਂ, ਉੱਥੇ ਕੋਈ ਐਸੀ ਚੀਜ਼ ਪਈ ਹੁੰਦੀ ਹੈ ਜਿਸ ਨੂੰ ਵੇਖ ਕੇ ਆਪਾਂ ਥੋੜ੍ਹੇ ਸਮੇਂ ਲਈ ਰੁਕ ਜਾਂਦੇ ਹਾਂ ਜਾਂ ਫਿਰ ਮਨ ਵਿੱਚ ਉਸ ਬਾਰੇ ਜ਼ਰੂਰ ਸੋਚਦੇ ਹਾਂ। ਆਪਾਂ ਅੱਜ ਜੋ ਵੀ ਕਰਦੇ ਦੱਸਦੇ ਨੇ ਉਸ 'ਤੇ ਕਿੰਤੂ ਪਰੰਤੂ ਜ਼ਰੂਰ ਕਰਦੇ ਹਾਂ ਜਾਂ ਕੁਝ ਦੱਸਦੇ ਨੇ ਤੇ ਵਿੱਚ ਸਾਇੰਸ ਦੀ ਗੱਲ ਜੋ ਹੈ ਉਸ ਦੇ ਬਾਰੇ ਜ਼ਰੂਰ ਪੁੱਛਦੇ ਹਾਂ। ਤਾਂ ਆਪਣੇ ਗੁਰੂਆਂ, ਪੀਰਾਂ, ਸੰਤਾਂ, ਫਕੀਰਾਂ ਨੇ ਇਹਨਾਂ ਚੀਜ਼ਾਂ ਬਾਰੇ ਆਪਾਂ ਨੂੰ ਵਿਸਤਾਰ ਨਾਲ ਵਰਣਨ ਕੀਤਾ ਹੋਇਆ, ਪਰ ਅੱਜ ਆਪਾਂ ਸਭ ਚੀਜ਼ਾਂ ਤੋਂ ਦੂਰੀ ਬਣਾ ਲਈਏ। ਇਹ ਚੀਜ਼ਾਂ ਜਦੋਂ ਆਪਾਂ ਦੂਰੀ ਬਣਾ ਲੈਂਦੇ ਹਾਂ ਤਾਂ ਫਿਰ ਇਹ ਨੁਕਸਾਨ ਪਹੁੰਚਾਉਂਦੀਆਂ ਨੇ। ਕਈ ਵਾਰ ਆਪਾਂ ਕੁਝ ਚੀਜ਼ਾਂ ਨੂੰ ਲੰਘ ਜਾਂਦੇ ਹਾਂ ਜੋ ਆਪਣੇ ਸਰੀਰ 'ਤੇ ਵੀ ਅਸਰ ਪਾਉਂਦੀਆਂ ਨੇ ਤੇ ਆਪਣੇ ਮਨ 'ਤੇ ਵੀ ਅਸਰ ਪਾਉਂਦੀਆਂ ਨੇ। ਫਿਰ ਆਓ ਜਾਣਦੇ ਹਾਂ ਕਿਹੜੀਆਂ ਚੀਜ਼ਾਂ ਨੂੰ ਨਹੀਂ ਲੰਘਣਾ ਚਾਹੀਦਾ। ਆਪਾਂ ਕਈ ਵਾਰ ਸੜਕ ਤੋਂ ਲੰਘਦੇ ਹਾਂ ਤਾਂ ਕਈ ਡੰਗਰ ਕਿਸੇ ਚੀਜ਼ ਨਾਲ ਵੱਜ ਕੇ ਅਕਾਲ ਚਲਾਣੇ ਕਰ ਜਾਂਦੇ ਨੇ, ਕਈ ਦਿਨ ਉੱਥੇ ਹੀ ਪਏ ਰਹਿੰਦੇ ਨੇ। ਤਾਂ ਆਪਾਂ ਨੂੰ ਕਦੇ ਵੀ ਇਹਨਾਂ ਦੇ ਉੱਤੋਂ ਨਹੀਂ ਲੰਘਣਾ ਚਾਹੀਦਾ। ਜੇ ਲੰਘ ਜਾਓ ਤਾਂ ਘਰ ਜਾ ਕੇ ਇਸ਼ਨਾਨ ਜ਼ਰੂਰ ਕਰੋ, ਕਿਉਂਕਿ ਉਸ ਉੱਤੇ ਕਈ ਐਵੇਂ ਦੇ ਬੈਕਟੀਰੀਆ ਹੁੰਦੇ ਨੇ ਜੋ ਆਪਾਂ ਨੂੰ ਰੋਗਾਂ ਦਾ ਘਰ ਬਣਾ ਸਕਦੇ ਨੇ। ਵੱਡੇ ਵਡੇਰੇ ਕਹਿੰਦੇ ਹੁੰਦੇ ਸੀ ਐਵੇਂ ਦੀ ਥਾਂ ਨਕਾਰਾਤਮਕ ਤਾਕਤਾਂ ਹੁੰਦੀਆਂ ਨੇ ਜੋ ਆਪਾਂ ਨੂੰ ਮਾਨਸਿਕ ਤਣਾਅ ਦੇ ਸਕਦੀਆਂ ਨੇ, ਇਸ ਲਈ ਹਮੇਸ਼ਾ ਦੂਰੀ ਬਣਾ ਕੇ ਰੱਖਿਆ ਕਰੋ। ਦੂਜੀ ਗੱਲ ਆਉਂਦੀ ਹੈ ਜਿੱਥੇ ਵਾਲਾਂ ਦੇ ਢੇਰ ਹੋਣ, ਕੱਟੇ ਹੋਏ ਵਾਲ ਹੋਣ, ਐਵੇਂ ਦੀ ਥਾਂ ਉੱਤੇ ਕਦੇ ਵੀ ਨਾ ਲੰਘੋ। ਜੋ ਪ੍ਰਸ਼ਾਦਾ ਛਕਦੇ ਵਿੱਚ ਵਾਲ ਆ ਜਾਵੇ, ਵਾਲ ਨੂੰ ਬਾਹਰ ਕੱਢ ਕੇ ਤੇ ਪ੍ਰਸ਼ਾਦਾ ਖਲ ਵਾਲੇ ਭਾਂਡੇ ਵਿੱਚ ਪਾ ਦਿਓ। ਕਦੇ ਵੀ ਅੰਦਰ ਵਾਲ ਚਲੇ ਜਾਣ ਤਾਂ ਗਰਮੀਆਂ ਦੇ ਮੌਸਮ ਵਿੱਚ ਜਾਮਣੂ ਜ਼ਰੂਰ ਖਾਓ, ਫਿਰ ਗਰਮੀ ਵਿੱਚ ਇਹ ਸਭ ਚੀਜ਼ਾਂ ਨੂੰ ਅੰਦਰ ਗਾਲ ਦਿੰਦਾ। ਤੀਸਰੀ ਚੀਜ਼ ਹੈ ਜੋ ਗੱਲ ਆਉਂਦੀ ਹੈ ਵੀ ਮਠਿਆਈ, ਚਿੱਟਾ ਕੱਪੜਾ, ਇਹ ਜੇ ਚੌਥੇ ਸਾਰੇ ਜੇ ਲੌਂਗ, ਇਹ ਸਾਰੇ ਨਕਾਰਾਤਮਕ ਤਾਕਤਾਂ ਦੇ ਲਈ ਨਾ ਲੋਕ ਭੇਟ ਕਰਦੇ ਨੇ। ਸੜਕ 'ਤੇ ਪਈ ਹੋਵੇ ਤੇ ਕਦੇ ਵੀ ਨਾ ਲੰਘੋ। ਫਿਰ ਗੱਲ ਆਉਂਦੀ ਹੈ ਜਿੱਥੇ ਬੜੇ ਸਾਰੇ ਕੰਡੇ ਪਏ ਹੋਣ। ਕੰਡੇ ਕਹਿੰਦੇ ਨੇ ਮੁਸੀਬਤਾਂ ਨੂੰ ਵਾਜਾਂ ਮਾਰਦੇ ਨੇ। ਐਵੇਂ ਦੇ ਰਾਹ ਸੱਟ ਨਾ ਲੱਗਣ ਤੇ ਚਾਂਸ ਤਾਂ ਹੁੰਦੇ ਹੀ ਨੇ ਵੀ ਜਦੋਂ ਆਪਾਂ ਐਵੇਂ ਦੇ ਰਾਹ ਲੰਘਦੇ ਹਾਂ ਵੀ ਕਿਤੇ ਆਪਣੇ ਪੈਰ ਸੱਟ ਤਾਂ ਹੁੰਦੀ ਲੱਗਦੀ ਲੱਗਦੀ ਹੈ, ਪਰ ਨਾਲ ਕਿਹਾ ਜਾਂਦਾ ਹੈ ਵੀ ਇਹ ਨਕਾਰਾਤਮਕਤਾ ਦੇ ਵੀ ਕਹਿੰਦੇ ਨੇ ਵੀ ਮੁਸੀਬਤਾਂ ਆ ਤੂੰ ਵਾਜ ਵੀ ਮੈਨੂੰ ਆਵਾਜ਼ ਮਾਰੀ ਹੈ ਵੀ ਤੂੰ ਆ ਤੇ ਮੇਰੇ ਜਿਹੜੇ ਨੇ ਤੂੰ ਘਰ 'ਚ ਵਾਸ ਕਰ। ਇਸ ਕਰਕੇ ਇਸ ਵਾਲੀ ਥਾਂ ਨੂੰ ਕਦੇ ਨਹੀਂ ਲੰਘਣਾ ਚਾਹੀਦਾ। ਅਗਲੀ ਚੀਜ਼ ਕਹਿੰਦੇ ਨੇ ਵੀ ਤੁਹਾਡੇ ਸਾਹਮਣੇ ਕੋਈ ਪਾਣੀ ਵਗਾ ਕੇ ਜਾਵੇ ਤੇ ਉੱਤੋਂ ਕਦੇ ਨਾ ਲੰਘੋ। ਜਿਵੇਂ ਕਿਸੇ ਨੂੰ ਫੋੜੇ ਫਿੰਸੀਆਂ, ਦਾਦ, ਧੱਦਰਾਂ ਹੋਣ ਤਾਂ ਕਿਹਾ ਜਾਂਦਾ ਨਹਾ ਕੇ ਪਾਣੀ ਰਾਹ ਦੇ ਵਿੱਚ ਸਿੱਟ ਦੇਵੋ, ਦੁੱਖ ਵੰਡਿਆ ਜਾਂਦਾ, ਇਸ ਲਈ ਕਦੇ ਵੀ ਨਾ ਲੰਘੋ, ਇਹ ਫਿਰ ਦੁੱਖ ਪਾਵੇਗਾ। ਅਗਲੀ ਗੱਲ ਆਉਂਦੀ ਹੈ ਆਪਣੇ ਵਿੱਚੋਂ ਕਈ ਜਣੇ ਧਿਆਨ ਨਹੀਂ ਰੱਖਦੇ, ਜਿਵੇਂ ਕਿਸੇ ਮਨੁੱਖ ਜਾਂ ਪਸ਼ੂ ਜਾਂ ਕੁੱਤਾ ਆਦਿ ਦਾ ਮਲ ਹਰ ਥਾਂ ਜਿਵੇਂ ਥੁੱਕਾਂ ਆਦਿ ਗੰਦ ਪਿਆ ਹੁੰਦਾ, ਜਿਸ ਨੂੰ ਲੰਘਣ ਨਾਲ ਸਿਰ, ਪੈਰ ਜਾਂ ਢਿੱਡ ਆਦਿ ਵਿੱਚ ਦਰਦ ਦਾ ਕਾਰਨ ਬਣਦਾ। ਇਹ ਉਹ ਛੇ ਚੀਜ਼ਾਂ ਨੇ ਜਿਨ੍ਹਾਂ ਨੂੰ ਕਦੇ ਨਹੀਂ ਲੰਘਣਾ ਚਾਹੀਦਾ। ਜੇ ਲੰਘਾਂਗੇ ਤਾਂ ਨੁਕਸਾਨ ਦੇ ਪਾਤਰ ਬਣਾਂਗੇ। ਇਹ ਵੱਖ-ਵੱਖ ਲੋਕੀ ਵੱਖ-ਵੱਖ ਚੀਜ਼ਾਂ ਨੂੰ ਮੰਨਦੇ ਨੇ।